ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇੱਕ ਵੀਰ ਨੇ ਆਪਾਂ ਨੂੰ ਮੈਸੇਜ ਕੀਤਾ ਸੀ ਵੀ ਜਿਹੜੀ ਤਿੰਨ ਸੌ ਸਤਾਈ ਵੈਰਾਈਟੀ ਆ ਉਹ ਪੰਜਾਹ ਦਿਨ ਤੋਂ ਬਾਅਦ ਕਿੰਨੀ ਕੁ ਗਰੋਥ ਕਰ ਲੈਂਦੀ ਆ, ਤੇ ਤੁਸੀਂ ਆਪਣੀ ਵੀ ਵੈਰਾਈਟੀ ਦਿਖਾਇਓ ਵੀ ਤੁਹਾਡੀ ਵੈਰਾਈਟੀ ਨੇ ਕਿੰਨੀ ਗਰੋਥ ਕੀਤੀ ਆ ਤੇ ਉਹਦੇ ਵਿੱਚ ਤੁਸੀਂ ਖਾਦ ਖੁਰਾਕ ਕੀ ਪਾਈ ਆ। ਸੋ ਉਹਦੇ ਬਾਰੇ ਅੱਜ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਆਪਣੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਿਵੇਂ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਵੈਸੇ ਤਾਂ ਕਿਸਾਨ ਭਰਾ ਜਿਹੜੀ ਕਣਕ ਦੀ ਗਰੋਥ ਹੁੰਦੀ ਆ ਉਹ ਕਾਫੀ ਚੀਜ਼ਾਂ ਤੇ ਡਿਪੈਂਡ ਕਰਦਾ ਵੀ ਆਪਣੀ ਜਿਹੜੀ ਜਰਮੀਨੇਸ਼ਨ ਕਣਕ ਦੀ ਕਿੱਦਾਂ ਦੀ ਹੋਈ ਆ, ਖਾਦ ਖੁਰਾਕ ਕੀ ਪਾਈ, ਆਪਣਾ ਪਹਿਲਾ ਪਾਣੀ ਕਿਸ ਸਮੇਂ ਤੇ ਲੱਗਾ ਸੀ, ਕਣਕ ਦੱਬੀ ਜਾਂ ਨਹੀਂ ਦੱਬੀ, ਆਪਣੀ ਜ਼ਮੀਨ ਕਿੱਦਾਂ ਦੀ ਹੈਗੀ ਆ, ਇਹਨਾਂ ਚੀਜ਼ਾਂ ਤੇ ਡਿਪੈਂਡ ਕਰਦੇ ਵੀ ਆਪਣੀ ਕਣਕ ਗਰੋਥ ਕਿੰਨੀ ਕੁ ਕਰਦੀ ਆ। ਸੋ ਜਿਹੜੀ ਤੁਸੀਂ ਸਾਹਮਣੇ ਜਿਵੇਂ ਦੇਖ ਰਹੇ ਜੇ ਤਿੰਨ ਸੌ ਸਤਾਈ ਦੇ ਵਿੱਚ ਜਿਹੜੀ ਗਰੋਥ ਆ ਉਹਨੇ ਬਹੁਤ ਚੰਗੀ ਤੇ ਸ਼ਾਨਦਾਰ ਕੀਤੀ ਆ। ਤਾਂ ਜੇਕਰ ਆਪਾਂ ਗੱਲ ਕਰੀਏ ਵੀ ਕਿਸਾਨ ਭਰਾ ਇਹਦੇ ਵਿੱਚ ਜਿਹੜੀ ਖਾਦ ਖੁਰਾਕ ਆ, ਤੁਸੀਂ ਵੀ ਕਿਸਾਨ ਵੀਰੋ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਜਿਹੜੀ ਵੈਰਾਈਟੀ ਆ ਕਿੱਦਾਂ ਦੇ ਲੱਗ ਰਹੀ ਲੱਗ ਰਹੀ ਆ, ਗਰੋਥ ਚੰਗੀ ਆ ਜਾਂ ਮਾੜੀ ਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਸੋ ਵੈਸੇ ਇਹਦੇ ਵਿੱਚ ਤੁਹਾਨੂੰ ਨਦੀਨ ਨਜ਼ਰ ਨਹੀਂ ਆ ਰਹੇ, ਤਾਂ ਵੈਸੇ ਕਿਸਾਨ ਭਰਾ ਇਹਦੇ ਵਿੱਚ ਨਦੀਨ ਸਾਹਮਣੇ ਨਜ਼ਰ ਨਹੀਂ ਆ ਰਹੇ, ਪਰ ਇਹਦੇ ਜਿਹੜੇ ਕਣਕ ਦੇ ਥੱਲੇ ਦਸ ਪੰਦਰਾਂ ਪਰਸੈਂਟ ਜਿਹੜੇ ਜ਼ਮੀਨ 'ਚ ਵੈਸੇ ਬਹੁਤ ਘੱਟ ਗੁੱਲੀ ਡੰਡਾ, ਪਰ ਜਿੰਨਾ ਕੁ ਹੈਗਾ ਸੀ ਉਹ ਕਣਕ ਦੇ ਥੱਲੇ ਆ। ਉਹਦੇ ਉੱਪਰ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਅਟਲਾਂਟਸ ਦੀ ਸਪਰੇਅ ਕਰਦੇ ਹੁੰਦੇ ਆਪਾਂ, ਉਹਦਾ ਆਪਾਂ ਨੂੰ ਦੋ ਫਾਇਦੇ ਦੇਖਣ ਨੂੰ ਮਿਲ ਜਾਂਦੇ ਆ। ਇੱਕ ਤਾਂ ਆਪਣਾ ਜਿਹੜਾ ਕਣਕ ਤੋਂ ਉੱਪਰ ਹੁੰਦਾ ਜਾਂ ਬਰਾਬਰ ਤੇ ਗੁੱਲੀ ਡੰਡਾ ਹੁੰਦਾ, ਉਹ ਕਣਕ ਦੇ ਮੁੱਢਾਂ 'ਚ ਵੜ ਜਾਂਦਾ, ਯਾਨੀ ਕਿ ਨੀਵਾਂ ਹੋ ਜਾਂਦਾ। ਦੂਜੇ ਨੰਬਰ 'ਤੇ ਜਿਹੜੀ ਕਣਕ ਨੂੰ ਫੋਟ ਕਰਾਉਣ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਅਸਰ ਕਰਦੀ ਆ, ਪਰ ਉਹਦੀ ਆਪਾਂ ਸਹੀ ਸਮੇਂ 'ਤੇ ਸਹੀ ਡੋਜ਼ ਪਾਉਣੀ ਜ਼ਰੂਰੀ ਹੈ, ਕਿਉਂਕਿ ਆਪਾਂ ਡੋਜ਼ ਜੇਕਰ ਇੱਕ ਕਿੱਲੇ ਦੀ ਪਾ ਦਿੰਦੇ ਹਾਂ ਤਾਂ ਉੱਥੇ ਕਣਕ ਨੂੰ ਝਟਕਾ ਮਾਰ ਜਾਂਦੀ ਆ। ਇਸ ਲਈ ਆਪਾਂ ਪਿੱਛੇ ਵੀਡੀਓ ਪਾਈ ਪੇਜ 'ਤੇ, ਤਾਂ ਜੇਕਰ ਅਟਲਾਂਟਿਸ ਦੀ ਸਪਰੇਅ ਕਰਨੀ ਆ ਤਾਂ ਕਿਸਾਨ ਭਰਾਓ ਜਿਹੜੀ ਇੱਕ ਕਿੱਲੇ ਦੀ ਦਵਾਈ ਜਿਹੜੀ ਉਹ ਸਵਾ ਕਿੱਲੇ 'ਤੇ ਕਰਿਆ ਕਰੋ, ਉਹਦੇ ਨਾਲ ਕਣਕ ਨੂੰ ਝਟਕਾ ਵੀ ਘੱਟ ਲੱਗੂਗਾ, ਫੋੜ ਵੀ ਕਣਕ ਕਰੂਗੀ ਅਤੇ ਗੁੱਲੀ ਡੰਡਾ ਵੀ ਤੁਹਾਡਾ ਜਿਹੜਾ ਕਣਕ ਤੋਂ ਥੱਲੇ ਵੜ ਜਾਊਗਾ। ਤਾਂ ਜਿਹੜੀ ਗੁੱਲੀ ਡੰਡਾ ਕਣਕ ਦੀ ਫੋੜ 'ਤੇ ਅਸਰ ਕਰਦਾ, ਜੇਕਰ ਆਪਾਂ ਉਹਦੀ ਗਰੋਥ ਰੋਕ ਦਿੰਦੇ ਹਾਂ ਉਹ ਥੱਲੇ ਵੜ ਜਾਂਦਾ ਅਤੇ ਕਣਕ 'ਤੇ ਫਟਾਰੇ 'ਤੇ ਅਸਰ ਨਹੀਂ ਕਰਦਾ ਅਤੇ ਕੁਝ ਹੱਦ ਤੱਕ ਜਿਹੜੀ ਆਪਣੀ ਖਾਦ ਖੁਰਾਕ ਉਹਦੀ ਬਚਤ ਰਹਿ ਜਾਂਦੀ ਆ। ਸੋ ਬਾਕੀ ਕਿਸਾਨ ਭਰਾ ਜਿਹੜੀ ਗਰੋਥ ਇਹਨੇ ਬਹੁਤ ਸ਼ਾਨਦਾਰ ਕੀਤੀ। ਅਤੇ ਹੁਣ ਗੱਲ ਕਰਦੇ ਹਾਂ ਵੀ ਆਪਾਂ ਕੀ ਖਾਦ ਖੁਰਾਕ ਪਾਈ ਆ। ਹੁਣ ਕਿਸਾਨ ਭਰਾ ਜਿਹੜੀ ਵੈਰਾਈਟੀ ਆ ਛਪੰਜਾ ਦਿਨ ਦੀ ਹੋ ਚੁੱਕੀ ਆ ਅਤੇ ਗਰੋਥ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਇਹ ਗਰੋਥ ਇਹਨੇ ਬਹੁਤ ਚੰਗੀ ਤੇ ਸ਼ਾਨਦਾਰ ਕੀਤੀ ਆ। ਤਾਂ ਇਹਦੇ ਵਿੱਚ ਕਿਸਾਨ ਭਰਾ ਬਿਜਾਈ ਸਮੇਂ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਪੰਜਾਹ ਆਪਾਂ ਇੱਕ ਗੱਟਾ ਡੀ ਏ ਪੀ ਦਾ, ਇੱਕ ਹੀ ਸੁਪਰ ਦਾ ਅਤੇ ਨਾਲ ਜਿਹੜੀ ਆਪਾਂ ਪੰਜ ਕਿਲੋ ਜਿਹੜੀ ਸਲਫਰ ਪਾਈ ਸੀ, ਬੈਂਟੋਨਾਈਟ ਸਲਫਰ ਨੱਬੇ ਪਰਸੈਂਟ ਵਾਲੀ ਆਉਂਦੀ ਆ।
ਅਤੇ ਉਹਦੇ ਨਾਲ ਹੀ ਕਿਸਾਨ ਭਰਾਓ, ਉਸ ਤੋਂ ਬਾਅਦ ਜਿਹੜੀ ਆਪਾਂ ਤਿੰਨ ਗੱਟੇ ਯੂਰੀਆ ਪਾਈ ਅਤੇ ਤਿੰਨ ਗੱਟੇ ਆਪਾਂ ਜਿਹੜੀ ਯੂਰੀਆ ਪਾਉਣੀ, ਕੋਈ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਨਹੀਂ ਪਈ ਕਿਉਂਕਿ ਗਰੋਥ ਕਣਕ ਦੀ ਵੈਸੇ ਬਹੁਤ ਚੰਗੀ ਸੀ, ਤਾਂ ਇਸ ਲਈ ਆਪਾਂ ਜਿਹੜੀ ਉੱਪਰ ਸਪਰੇਅ ਕਰਨ ਦੀ ਆਪਾਂ ਜ਼ਰੂਰਤ ਨਹੀਂ ਪਈ। ਬਾਕੀ ਜੇਕਰ ਜ਼ਰੂਰਤ ਪੈਂਦੀ ਤਾਂ ਜਿਹੜੇ ਆਪਾਂ ਪੇਜ 'ਤੇ ਫਾਰਮੂਲੇ ਤੁਹਾਨੂੰ ਦੱਸੇ ਆ, ਉਹਨਾਂ ਵਿੱਚੋਂ ਕੋਈ ਵੀ ਆਪਾਂ ਨੂੰ ਲੋੜ ਮੁਤਾਬਕ ਆਪਾਂ ਜਿਹੜਾ ਫਾਰਮੂਲਾ ਵਰਤਦੇ ਹਾਂ ਤਾਂ ਉਹ ਤੁਸੀਂ ਵਰਤ ਸਕਦੇ ਤੁਹਾਨੂੰ ਜੇਕਰ ਲੋੜ ਮੁਤਾਬਕ। ਜੇਕਰ ਗਰੋਥ ਕਣਕ ਦੀ ਬਹੁਤ ਵਧੀਆ ਤਾਂ ਤੁਹਾਨੂੰ ਕੋਈ ਵੀ ਲੋੜ ਨਹੀਂ ਹੈਗੀ ਵੀ ਐਵੇਂ ਫਾਲਤੂ ਖਰਚਾ ਕਰਨ ਦੀ। ਉਹ ਫਾਰਮੂਲੇ ਉੱਥੇ ਵਰਤੋ ਜਿੱਥੇ ਤੁਹਾਨੂੰ ਗਰੋਥ ਘੱਟ ਲੱਗ ਰਹੀ ਹੈ, ਜ਼ਰੂਰਤ ਆ, ਤਾਂ ਉਹ ਫਾਰਮੂਲੇ 'ਚੋਂ ਕੋਈ ਵੀ ਫਾਰਮੂਲਾ ਆਪਾਂ ਵਰਤ ਸਕਦੇ ਹਾਂ। ਅਤੇ ਹੁਣ ਤੁਹਾਨੂੰ ਆਪਾਂ ਦੱਸਦੇ ਵੀ ਇਹਦੇ ਵਿੱਚ ਜਿਹੜਾ ਇਸ ਵਾਰ ਆਪਾਂ ਨੂੰ ਚੰਗੀ ਗਰੋਥ ਕਰਨ ਦਾ ਜਿਹੜਾ ਫਰਕ ਕੀ ਨਜ਼ਰ ਆਇਆ। ਤਾਂ ਕਿਸਾਨ ਭਰਾ, ਵੈਸੇ ਪਿਛਲੇ ਸਾਲਾਂ 'ਚ ਆਪਾਂ ਜਿਹੜਾ ਸਿੱਧਾ ਸੁਪਰ ਸੀਡਰ ਨਾਲ, ਜਾਣੀ ਕਿ ਝੋਨੇ ਦੇ ਕਰਚਿਆਂ ਦੇ ਵਿੱਚ ਹੀ, ਬੁੱਥਿਆਂ ਦੇ ਵਿੱਚ ਹੀ ਆਪਾਂ ਜਿਹੜਾ ਸਿੱਧਾ ਸੁਪਰ ਸੀਡਰ ਨਾਲ ਬਿਜਾਈ ਕਰ ਦਿੰਦੇ ਸੀ, ਉਹਦੇ ਨਾਲ ਕਿਤੇ ਨਾ ਕਿਤੇ ਸ਼ੁਰੂਆਤ ਦੇ ਵਿੱਚ ਜਿਹੜੀ ਕਣਕ ਉਹ ਚੰਗੀ ਗਰੋਥ ਨਹੀਂ ਸੀ ਕਰਦੀ। ਪਰ ਇਸ ਵਾਰ ਆਪਾਂ ਜਿਹੜਾ ਸਾਰੀ ਕਣਕ ਹੀ ਕਿਸਾਨ ਭਰਾ ਜਿਹੜੀ ਆਪਾਂ ਤਵੀਆਂ ਮਾਰੀਆਂ, ਤਵੀਆਂ ਜਾਣੀ ਕਿ ਦੋਹਰ ਤਵੀਆਂ ਦੀ ਪਾ ਕੇ ਅਤੇ ਫਿਰ ਆਪਾਂ ਜਿਹੜਾ ਬਿਜਾਈ ਕੀਤੀ ਆ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਆਪਾਂ ਨੂੰ ਫਰਕ ਦੇਖਣ ਨੂੰ ਦੇਖਣ ਨੂੰ ਮਿਲਿਆ ਵੀ ਗਰੋਥ ਬਹੁਤ ਚੰਗੀ ਅਤੇ ਸ਼ਾਨਦਾਰ ਸ਼ੁਰੂਆਤ ਦੇ ਵਿੱਚ ਕਣਕ ਕਰ ਜਾਂਦੀ, ਕਿਉਂਕਿ ਜ਼ਮੀਨ ਜਿਹੜੀ ਡੂੰਘੀ ਪੱਟੀ ਜਾਂਦੀ ਆ, ਜਿਹਦੇ ਕਾਰਨ ਜਿਹੜੀ ਜੜ੍ਹ ਆ ਉਹ ਜਲਦੀ ਡੂੰਘੀ ਜਾਂਦੀ ਆ। ਜਿੰਨੀ ਤੇਜ਼ੀ ਨਾਲ ਜੜ੍ਹ ਵਧੂਗੀ, ਓਨਾ ਤੇਜ਼ੀ ਨਾਲ ਆਪਣੀ ਕਣਕ ਫਟਾਰਾ ਕਰਦੀ, ਗਰੋਥ ਕਰਦੀ ਆ। ਇਹ ਜਿਹੜਾ ਫਰਕ ਆਪਾਂ ਨੂੰ ਦੇਖਣ ਨੂੰ ਮਿਲਿਆ ਅਤੇ ਇਹ ਚੀਜ਼ ਤੁਸੀਂ ਵੀ ਨੋਟ ਕਰ ਲਿਓ ਜਿਹੜੇ ਕਿਸਾਨ ਵੀ ਸੁਪਰ ਸੀਡਰ ਨਾਲ ਬਿਜਾਈ ਕਰਦੇ ਆ। ਤਾਂ ਸੁਪਰ ਸੀਡਰ ਨਾਲ ਬਿਜਾਈ ਕਰਨ ਤੋਂ ਪਹਿਲਾਂ ਤੁਸੀਂ ਇੱਕ ਸੀ ਤਾਂ ਜੇਕਰ ਵਧੀਆ ਰਿਜ਼ਲਟ ਲੈਣਾ ਤਾਂ ਦੋ ਵਾਰ ਆਪਾਂ ਜਿਹੜੀ ਦੋਹਰ ਤਵੀਆਂ ਦੀ ਮਾਰ ਦਈਏ, ਤਾਂ ਉਹਦੇ ਨਾਲ ਇੱਕ ਤਾਂ ਪਰਾਲੀ ਬਰੀਕ ਹੋ ਜਾਂਦੀ ਆ, ਸੁੰਡੀ ਵੀ ਘੱਟ, ਸੁੰਡੀ ਦੀ ਘੱਟ ਵੀ ਦਿੱਕਤ ਆਉਂਦੀ ਆ ਆਪਾਂ ਨੂੰ, ਅਤੇ ਜਿਹੜਾ ਬੀਜ ਆਪਣਾ ਰਹਿ ਜਾਂਦਾ, ਬੀਜ ਦੀ ਜਰਮੀਨੇਸ਼ਨ ਘੱਟ ਹੁੰਦੀ, ਉਹ ਵੀ ਦਿੱਕਤ ਆਪਣੀ ਪ੍ਰੋਬਲਮ ਜਿਹੜੀ ਸੋਲਵ ਹੋ ਜਾਊਗੀ। ਤਾਂ ਆਪਣੀ ਕਣਕ ਜਿਹੜੀ ਸ਼ੁਰੂਆਤ ਦੇ ਵਿੱਚ ਗਰੋਥ ਚੰਗੀ ਕਰਿਓ, ਕਿਉਂਕਿ ਸੁਪਰ ਸੀਡਰ ਜਿਹੜਾ ਉਹ ਤਿੰਨ ਚਾਰ ਇੰਚੀਆਂ ਤੋਂ ਡੂੰਘਾ ਜ਼ਿਆਦਾ ਆਪਾਂ ਨਹੀਂ ਲਾਉਂਦੇ, ਨਾ ਲੱਗਦਾ ਹੀ ਆ। ਤਾਂ ਇਹ ਜਿਹੜੀ ਆਪਾਂ ਤਵੀਆਂ ਮਾਰਦੇ, ਇਹ ਕਾਫੀ ਹੱਦ ਤੱਕ ਆਪਣੀ ਜਾਣੀ ਕਿ ਆਪਾਂ ਡੂੰਘੀਆਂ ਲਾ ਸਕਦੇ ਆਪਣੀ ਜ਼ਰੂਰਤ ਮੁਤਾਬਕ, ਅਤੇ ਇਹਦੇ ਨਾਲ ਜਿਹੜੀ ਜ਼ਮੀਨ ਥੱਲੋਂ ਜ਼ਿਆਦਾ ਡੂੰਘੀ ਪੱਟੀ ਜਾਂਦੀ ਆ, ਫਿਰ ਆਪਾਂ ਨੂੰ ਉਹਦਾ ਫਾਇਦਾ ਦੇਖਣ ਨੂੰ ਮਿਲਦਾ। ਅਤੇ ਇਹ ਚੀਜ਼ ਆਪਾਂ ਨੂੰ ਇਸ ਵਾਰ ਨੋਟ ਕੀ ਕੀਤੀ ਆ ਅਤੇ ਇਸ ਲਈ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਤੀ ਆ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।